ਪੰਜਾਬ ਦੇ ਸਰਹਿੰਦ ਵਿੱਚ ਹੋਏ ਦੋ ਟ੍ਰੇਨਾਂ ਦੀ ਆਪਸੀ ਟੱਕਰ ਤੋਂ ਬਾਅਦ ਦੱਸ ਦਈਏ ਕਿ ਟ੍ਰੇਨਾਂ ਦਾ ਰੂਟ ਜਿਹੜਾ ਹੈ ਉਹ ਬਦਲ ਦਿੱਤਾ ਗਿਆ ਹੈ। ਕੁਝ ਟ੍ਰੇਨਾਂ ਜਿਹੜੀਆਂ ਨੇ ਕੈਂਸਲ ਕਰ ਦਿੱਤੀਆਂ ਗਈਆਂ ਨੇ ਤੇ ਕੁਝ ਦਾ ਜਿਹੜਾ ਹੈ ਉਹਨਾਂ ਨੂੰ ਦੁਬਾਰਾ ਤੋਂ ਕਹਿ ਸਕਦੇ ਹਾਂ ਕਿ ਡਾਇਵਰਟ ਕੀਤਾ ਗਿਆ ਹੈ। ਟ੍ਰੇਨਾਂ ਨੂੰ ਡਾਇਵਰਟ ਕੀਤੀਆਂ ਟ੍ਰੇਨਾਂ ਦੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ। ਦੱਸ ਦਈਏ ਕਿ ਇਹਨਾਂ ਡਾਇਵਰਟ ਕੀਤੀਆਂ ਟ੍ਰੇਨਾਂ ਦੀ ਗਿਣਤੀ ਜਿਹੜੀ ਹੈ ਉਹ 25 ਤੱਕ ਦੱਸੀ ਜਾ ਰਹੀ ਹੈ, ਜਿਨ੍ਹਾਂ ਟ੍ਰੇਨਾਂ ਨੂੰ ਡਾਇਵਰਟ ਕਰ ਦਿੱਤਾ। ਜਿਹੜੀਆਂ ਟ੍ਰੇਨਾਂ ਉਸ ਰੂਟ ਤੋਂ ਜਾਂਦੀਆਂ ਸੀ, ਸਰਹਿੰਦ ਦੇ ਉਸ ਰੂਟ ਤੋਂ ਜਿੱਥੇ ਇਹ ਹਾਦਸਾ ਹੋਇਆ, ਉੱਥੋਂ ਉਹਨਾਂ ਨੂੰ ਡਾਇਵਰਟ ਕਰਕੇ ਕਿਸੇ ਹੋਰ ਰੂਟ ਤੋਂ ਭੇਜਿਆ ਜਾਵੇਗਾ, ਜਿਸ ਦੇ ਵਿੱਚ ਸਮੇਂ ਦੇ ਵਿੱਚ ਵੀ ਦੇਰੀ ਹੋ ਸਕਦੀ ਹੈ। ਪਰ ਡਾਇਵਰਟ ਕੀਤੀਆਂ ਗੱਡੀਆਂ ਦੀ ਜਾਣਕਾਰੀ ਜਿਹੜੀ ਹੈ, ਰੇਲ ਗੱਡੀਆਂ ਦੀ ਜਾਣਕਾਰੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਇਹ 25 ਗੱਡੀਆਂ ਨੇ ਜਿਨ੍ਹਾਂ ਦਾ ਰੂਟ ਡਾਇਵਰਟ ਕੀਤਾ ਗਿਆ। ਉੱਥੇ ਹੀ ਦੱਸ ਦਈਏ ਦੋ ਤਿੰਨ ਅਜਿਹੀਆਂ ਗੱਡੀਆਂ ਨੇ ਜਿਨ੍ਹਾਂ ਦਾ ਜਿਹੜੀ ਹੈ ਰੂਟ ਜਿਹੜਾ ਕੈਂਸਲ ਵੀ ਕੀਤਾ ਗਿਆ, ਰੀਸ਼ਡਿਊਲ ਵੀ ਕੀਤੇ ਗਏ ਨੇ। ਤਾਂ ਇਹ ਰੇਲਵੇ ਦੇ ਵੱਲੋਂ ਇਹ ਵੱਡੀ ਜਾਣਕਾਰੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇਹ ਸਾਰਾ ਘਟਨਾਕ੍ਰਮ ਹੁੰਦਾ ਹੈ, ਸਵੇਰੇ 4 ਵਜੇ ਦੇ ਕਰੀਬ ਸਾਧੂਗੜ੍ਹ ਦੇ ਕਰੀਬ ਸਰਹਿੰਦ ਰੇਲਵੇ ਸਟੇਸ਼ਨ ਦੇ ਵਿੱਚ ਜਿਹੜਾ ਡੈਡੀਕੇਟਿਡ ਫਰੇਟ ਕੋਰੀਡੋਰ ਸੀ, ਉਸ ਦੇ ਉੱਤੇ ਜਿਹੜੀ ਚੱਲਣ ਵਾਲੀ ਦੋ ਮਾਲ ਗੱਡੀਆਂ ਸੀ ਉਹ ਪਟਰੀ ਤੋਂ ਉਤਰ ਜਾਂਦੀਆਂ ਨੇ ਤੇ ਉੱਥੋਂ ਹੀ ਨਾਲ ਦੀ ਰੇਲ ਦੀ ਪਟੜੀ ਤੋਂ ਦੂਸਰੀ train ਨਿਕਲਦੀ ਹੈ ਤਾਂ ਉਹ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਸਾਰਾ ਜਿਹੜਾ ਮਾਮਲਾ ਭਖ ਜਾਂਦਾ ਹੈ। ਉੱਥੇ ਜਿਹੜੀ ਪੁਲਿਸ ਆ ਜਾਂਦੀ ਹੈ। ਟੱਕਰ ਤੋਂ ਬਾਅਦ ਹਾਲਾਂਕਿ ਡਰਾਈਵਰ ਜਿਹੜੇ ਸੀ ਜ਼ਖਮੀ ਦੱਸੇ ਜਾਂਦੇ ਨੇ, ਪਰ ਬਾਕੀ ਕਿਸੇ ਤਰੀਕੇ ਦੀ ਜਾਨੀ ਨੁਕਸਾਨ ਨਹੀਂ ਹੁੰਦਾ ਹੈ। ਤੇ ਉਸ ਤੋਂ ਬਾਅਦ ਹੁਣ ਦੱਸ ਦਈਏ ਕਿ ਟ੍ਰੇਨਾਂ ਦਾ ਜਿਹੜਾ ਹੈ ਉਹਨਾਂ ਨੂੰ ਡਾਇਵਰਟ ਕਰ ਦਿੱਤਾ ਗਿਆ ਹੈ, ਕੁਝ ਟ੍ਰੇਨਾਂ ਕੈਂਸਲ ਵੀ ਕਰ ਦਿੱਤੇ ਗਏ ਨੇ। ਡਾਇਵਰਟ ਕੀਤੀਆਂ ਟ੍ਰੇਨਾਂ ਦੀ ਜਾਣਕਾਰੀ ਤੁਸੀਂ ਦੇਖ ਸਕਦੇ ਹੋ। ਤੁਹਾਨੂੰ train ਦੇ ਨੰਬਰ ਦੱਸ ਦਿੰਦੇ ਹਾਂ। 14662 ਗੱਡੀ ਜਿਹੜੀ ਹੈ ਉਹ ਜੰਮੂ ਤਵੀ ਤੋਂ ਬਾੜਮੇਰ ਜਾਊਗੀ, ਉਹ ਡਾਇਵਰਟ ਕੀਤੀ ਗਈ ਹੈ, ਥਰੂ ਸਾਹਨੇਵਾਲ, ਨਿਊ ਮੋਰਿੰਡਾ, ਚੰਡੀਗੜ੍ਹ, ਅੰਬਾਲਾ ਕੈਂਟ ਹੋ ਕੇ ਜਾਊਗੀ। ਉੱਥੇ ਹੀ ਦੱਸ ਦਈਏ ਕਿ ਗੱਡੀ ਨੰਬਰ 19326 ਅੰਮ੍ਰਿਤਸਰ ਇੰਦੌਰ ਜਿਹੜੀ ਹੈ ਉਹਨੂੰ ਵੀ ਡਾਇਵਰਟ ਕੀਤਾ ਗਿਆ, ਉਹ ਸਾਹਨੇਵਾਲ, ਨਿਊ ਮੋਰਿੰਡਾ, ਚੰਡੀਗੜ੍ਹ, ਅੰਬਾਲਾ ਹੋ ਕੇ ਜਾਊਗੀ। ਇਦਾਂ ਹੀ 22462 ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟਰਾ ਨਈ ਦਿੱਲੀ ਵਾਲੀ ਗੱਡੀ ਜਿਹੜੀ ਹੈ ਉਹ ਲੁਧਿਆਣਾ ਧੂਰੀ ਜਾਖਲ ਹੋ ਕੇ ਜਾਊਗੀ। ਹੁਣ ਇਸ ਤਰੀਕੇ ਦੇ ਨਾਲ ਜੇ ਗੱਲ ਕਰੀਏ ਹੋਰ ਗੱਡੀਆਂ ਦੀ ਤਾਂ 13005 ਹਾਵੜਾ ਅੰਮ੍ਰਿਤਸਰ ਜਿਹੜੀ ਗੱਡੀ ਹੈ ਉਹ ਰਾਜਪੁਰਾ ਧੂਰੀ ਗਿੱਲ ਲੁਧਿਆਣਾ ਹੋ ਕੇ ਜਾਊਗੀ। ਇਸ ਤਰੀਕੇ ਦੇ ਨਾਲ ਉਹ ਸਰਹਿੰਦ ਦੇ ਵਿੱਚ ਹਾਦਸਾ ਹੋਣ ਮਗਰੋਂ 25 ਗੱਡੀਆਂ ਦੇ ਜਿਹੜੇ ਰੂਟ ਨੇ ਉਹ ਡਾਇਵਰਟ ਕੀਤੇ ਗਏ ਨੇ। ਜ਼ਰੂਰ ਲੋਕ ਆਪਣੇ ਘਰਾਂ ਤੋਂ ਨਿਕਲਣ ਤੋਂ ਪਹਿਲਾਂ ਇਹ ਜਾਣਕਾਰੀ ਜ਼ਰੂਰ ਪੜ੍ਹ ਲੈਣ। ਟੱਕਰ ਤੋਂ ਬਾਅਦ ਹਾਲਾਂਕਿ ਡਰਾਈਵਰ ਜਿਹੜੇ ਸੀ ਜ਼ਖਮੀ ਦੱਸੇ ਜਾਂਦੇ ਨੇ, ਪਰ ਬਾਕੀ ਕਿਸੇ ਤਰੀਕੇ ਦੀ ਜਾਨੀ ਨੁਕਸਾਨ ਨਹੀਂ ਹੁੰਦਾ ਹੈ। ਤੇ ਉਸ ਤੋਂ ਬਾਅਦ ਹੁਣ ਦੱਸ ਦਈਏ ਕਿ ਟ੍ਰੇਨਾਂ ਦਾ ਜਿਹੜਾ ਹੈ ਉਹਨਾਂ ਨੂੰ ਡਾਇਵਰਟ ਕਰ ਦਿੱਤਾ ਗਿਆ ਹੈ, ਕੁਝ ਟ੍ਰੇਨਾਂ ਕੈਂਸਲ ਵੀ ਕਰ ਦਿੱਤੇ ਗਏ ਨੇ। ਡਾਇਵਰਟ ਕੀਤੀਆਂ ਟ੍ਰੇਨਾਂ ਦੀ ਜਾਣਕਾਰੀ ਤੁਸੀਂ ਦੇਖ ਸਕਦੇ ਹੋ। ਤੁਹਾਨੂੰ train ਦੇ ਨੰਬਰ ਦੱਸ ਦਿੰਦੇ ਹਾਂ। 14662 ਗੱਡੀ ਜਿਹੜੀ ਹੈ ਉਹ ਜੰਮੂ ਤਵੀ ਤੋਂ ਬਾੜਮੇਰ ਜਾਊਗੀ, ਉਹ ਡਾਇਵਰਟ ਕੀਤੀ ਗਈ ਹੈ, ਥਰੂ ਸਾਹਨੇਵਾਲ, ਨਿਊ ਮੋਰਿੰਡਾ, ਚੰਡੀਗੜ੍ਹ, ਅੰਬਾਲਾ ਕੈਂਟ ਹੋ ਕੇ ਜਾਊਗੀ। ਉੱਥੇ ਹੀ ਚੱਲਦੀ ਹੈ ਕਿ ਗੱਡੀ ਨੰਬਰ 19326 ਅੰਮ੍ਰਿਤਸਰ ਇੰਦੌਰ ਜਿਹੜੀ ਹੈ, ਉਹਨੂੰ ਵੀ ਡਾਇਵਰਟ ਕੀਤਾ ਗਿਆ, ਉਹ ਸਾਹਨੇਵਾਲ, ਨਿਊ ਮੋਰਿੰਡਾ, ਚੰਡੀਗੜ੍ਹ, ਅੰਬਾਲਾ ਹੋ ਕੇ ਜਾਊਗੀ। ਇਦਾਂ ਹੀ 22462 ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟਰਾ ਨਈ ਦਿੱਲੀ ਵਾਲੀ ਗੱਡੀ ਜਿਹੜੀ ਹੈ, ਉਹ ਲੁਧਿਆਣਾ ਧੂਰੀ ਜਾਖਲ ਹੋ ਕੇ ਜਾਊਗੀ। ਹੁਣ ਇਸ ਤਰੀਕੇ ਦੇ ਨਾਲ ਜੇ ਗੱਲ ਕਰੀਏ ਹੋਰ ਗੱਡੀਆਂ ਦੀ ਤਾਂ 13005 ਹਾਵੜਾ ਅੰਮ੍ਰਿਤਸਰ ਜਿਹੜੀ ਗੱਡੀ ਹੈ, ਉਹ ਰਾਜਪੁਰਾ ਧੂਰੀ ਗਿੱਲ ਲੁਧਿਆਣਾ ਹੋ ਕੇ ਜਾਊਗੀ। ਇਸ ਤਰੀਕੇ ਦੇ ਨਾਲ ਉਹ ਸਰਹਿੰਦ ਦੇ ਵਿੱਚ ਹਾਦਸਾ ਹੋਣ ਮਗਰੋਂ 25 ਗੱਡੀਆਂ ਦੇ ਜਿਹੜੇ ਰੂਟ ਨੇ, ਉਹ ਡਾਇਵਰਟ ਕੀਤੇ ਗਏ ਨੇ। ਜ਼ਰੂਰ ਲੋਕ ਆਪਣੇ ਘਰਾਂ ਤੋਂ ਨਿਕਲਣ ਤੋਂ ਪਹਿਲਾਂ ਇਹ ਜਾਣਕਾਰੀ ਜ਼ਰੂਰ ਪੜ੍ਹ ਲੈਣ।